ਮੈਂ ਮਖੌਨ ਸਿੰਘ ਨਾਗੀ ਧਾਰੀਗੜ ਗਾਂਧੀ ਗਰਾਉਂਡ ਦੇ ਨੇੜੇ ਹੀ ਰਹਿੰਦੇ ਆ ਅਸੀਂ ਜਿਹੜੇ ਹੈਗੇ ਆ ਮਤਲਬ ਸੀਨੀਅਰ ਸਿਟੀਜ਼ਨ ਹੈ ਅਸੀਂ 4-5 ਜਾਣੇ ਇੱਥੇ ਗਾਂਧੀ ਗਰਾਉਂਡ ਤੇ ਰੋਲ ਸੈਰ ਕਰਨ ਆਉਂਦੇ ਆ ਤੇ ਇੱਥੇ ਸੈਰ ਕਰਦੇ ਤਾਂ ਕੁੱਤੇ ਆਉਂਦੀ ਐਨੀ ਬਹਿਸ਼ੜ ਪਈ ਹੋਈ ਆ ਵੀ 20-25 ਕੁੱਤੇ ਇੱਥੇ ਘੇਰਦੇ ਨੇ ਸਾਰੇ ਮਹੱਲੇ ਦੇ ਆਣ ਕੇ ਇੱਥੇ ਫਿਰਦੇ ਨੇ ਕੁੱਤੇ ਫਿਰਦੇ ਨੇ ਇੱਕ ਕੁੱਤੀ ਆ ਦੋ ਤਿੰਨ 10-12 ਕੁੱਤੇ ਨੇ ਤੇ 4-5 ਕੁੱਤੀਆਂ ਨੇ ਇੱਕ ਕੁੱਤੀ ਸਹੀ ਹੋਈ ਆ ਸਾਰੇ ਨੂੰ ਵੱਢਦੀ ਆ ਆ ਮੈਂ ਜਿੱਥੇ ਖੜਾ ਆ ਵਾਂ ਅਸਲੇ ਅਸਲ ਇਹ ਸਕੂਲ ਵਾਲੀ ਗੋਮੜ ਦੇ ਸੀਨੀਅਰ ਸੈਕੰਡਰੀ ਸਕੂਲ ਹੈਗਾ ਵਾ ਇੱਥੇ ਜਿੱਥੇ ਮੈਂ ਖੜਾ ਹਾਂ ਵਾ ਇਹਨਾਂ ਦੇ ਬੱਚਿਆਂ ਨੂੰ ਕੱਲ ਹੀ ਜਿਹੜੇ ਬੱਚੇ ਨੂੰ ਵੱਢ ਕੇ ਲੱਤ ਨੂੰ ਵੱਢ ਕੇ ਉਹਦੀ ਮੋਟੀ ਕੱਢ ਕੇ ਲੈ ਗਈ ਗੁੱਤੀ ਜਿਹੜੀ ਉਹ ਵਾ ਤੇ ਕੋਈ ਵੀ ਪ੍ਰਸ਼ਾਸਨ ਇਸ ਵੱਲ ਧਿਆਨ ਨਹੀਂ ਦੇ ਰਿਹਾ ਸਕੂਲ ਵਾਲੇ ਸਟਾਫ ਨੇ ਵੀ ਪ੍ਰਿੰਸੀਪਲ ਹੋਣਾਂ ਨੇ ਵੀ ਇਸ ਬਾਰੇ ਕੰਪਲੇਟਾਂ ਕੀਤੀਆਂ ਨੇ ਤੇ ਕੋਈ ਇਸ ਬਾਰੇ ਕੋਈ ਨਹੀਂ ਸੁਣਦਾ ਪਿਆ ਅੱਜ ਮੈਂ ਵੀ ਸਿਰੇ ਜਾਣ ਡਿਆ ਹਾਂ ਤੇ ਮੈਂ ਆਰਾਮ ਨਾਲ ਸੈਰ ਕਰਨ ਡਿਆ ਹਾਂ ਤੇ ਮੈਨੂੰ ਮਗਰੋਂ ਆਣ ਕੇ ਲੱਤ ਤੇ ਪਾ ਕੇ ਤੇ ਵੱਢ ਕੇ ਉਹ ਨਾਲ ਹੀ ਚਿੱਲ ਗੁਲਾਘੇ ਤੇ ਲੱਗੀ ਆ ਤੇ ਅਸੀਂ ਸਾਰੇ ਸ਼ਹਿਰ ਨਿਵਾਸੀ ਇੱਥੇ ਫਲੋਟੇ ਜ ਪ੍ਰਸ਼ਾਸਨ ਅੱਗੇ ਅਪੀਲ ਕਰਨੇ ਆ ਕਮੇਟੀ ਘਰ ਅੱਗੇ ਵੀ ਡੀਟੀ ਸਾਹਿਬ ਅੱਗੇ ਵੀ ਕਿ ਇਹਨਾਂ ਦੇ ਜਰੂਰ ਇਲਾਜ ਕੀਤਾ ਜਾਵੇ ਕਿਉਂਕਿ ਇਹ ਬੱਚਿਆਂ ਦਾ ਸਕੂਲ ਹੈ ਇੱਥੇ ਸਟਾਫ ਨੂੰ ਵੀ ਪੈਂਦੇ ਨੇ ਸਟਾਫ ਨੂੰ ਵੀ ਦੋ ਤਿੰਨ ਵਾਰੀ ਵੱਢਿਆ ਜੇ ਤੇ ਬੱਚਿਆਂ ਨੂੰ ਵੀ ਤਿੰਨ ਚਾਰ ਵਾਰੀ ਵੱਢ ਕੇ ਤੇ ਕੱਲ ਵੀ ਇੱਕ ਵੱਢਿਆ ਜੂ ਬੋਟੀ ਵੱਢੀ ਆ ਬੱਚੇ ਦੀ ਤੇ ਉਹ ਵੀ ਜਿਹੜਾ ਵਿਚਾਰਾ ਆਇਆ ਸਭਲ ਪਿਆ ਆ ਤੇ ਗਰੀਬ ਬੱਚਾ ਜੇ ਨਾ ਉਹਦਾ ਇਲਾਜ ਦੁੱਧੇ ਪਾਹੇ ਦੇ ਤਾਂ ਨਾ ਕੁਝ ਰਾਜੇ ਤੇ ਕੁੱਤੇ ਉਵਾਰਾ ਨੇ ਕਿ ਜਿਆਵਾਰਾ ਕੁੱਤੇ ਨਹੀਂ ਦੀ ਸਾਰੇ ਇਹ ਮੇਰੇ 15-20 ਕੁੱਤੇ ਨਹੀਂ ਜਿੱਥੇ ਪਏ ਫਿਰਦੇ ਨਹੀਂ ਜਾਂਦੀ ਘਰਉਣ ਚਿੱਤੇ ਝੁੰਡ ਬਣਾ ਕੇ ਪੈ ਝੁੰਡ ਬਣਾ ਕੇ ਪੈ ਜਾਂਦੇ ਨੇ ਜਿਹੜੇ ਮੈਂ ਸ਼ਰ ਕਰਨ ਦੇ ਹਾਂ ਤੇ ਮੇਰੇ ਨਾਲ ਜੇ ਸ਼ਰਮਾ ਜੀ ਹੀਗੇ ਨਾਲ ਬੈਠੇ ਸੀ ਰੌਣ ਦੇ ਉਤੇ ਫਿਰ ਉਹਨਾਂ ਨੇ ਆਣ ਕੇ ਛੋਟੀ ਉਹਨਾਂ ਦੇ ਹੱਥ ਤੇ ਜੀ ਸੀ ਤਾਂ ਉਹਨਾਂ ਨੇ ਮੈਨੂੰ ਹਥੋਂ ਆੜ ਕੇ ਦੇ ਛਡਾਇਆ ਤੇ ਮੈਨੂੰ ਤੇ ਫੜ ਕੇ ਉਹਨਾਂ ਨੇ ਢਾ ਲਿਆ ਲੰਮੇ ਵਾਲੇ ਜਿਹੜੇ ਕੁੱਤੇ ਰਹਿੰਦੀ ਐ ਹਾਂ ਹਾਂ ਜੀ ਮੇਰੇ ਅੱਜ ਤੱਕ ਮੇਰੇ ਕੋਲ ਤੋੜਿਆ ਨਹੀਂ ਜਾਣ ਲੱਗਾ ਮੇਰੇ ਕੋਲ ਨਹੀਂ ਤੇ ਸਾਟ ਲੱਗੀ ਆ ਮਗਰ ਪਿੱਠ ਤੇ ਸਾਟ ਲੱਗੀ ਆ ਜੀ ਤੋੜਿਆ ਨਹੀਂ ਜਾਣ ਲੱਗਾ ਜਿੰਤਾ ਤੇ ਮੈਂ ਚੇ ਚਰਮਾ ਸਾਫਾ ਪ੍ਰਧਾਨ ਨਗਰਪਾਲਿਕਾ ਧਾਰੀਵਾਲ ਗਲੀ ਗਾਂਧੀ ਗੋਣ ਦਾ ਰਹਿਣ ਵਾਲਾ ਮੈਂ ਤੇ ਇੱਥੇ ਬਰੇਗਾ 15 16 ਜਿਹੜੇ ਡੌਜ਼ ਦਾ ਜਿਹੜੇ ਬੱਚਿਆਂ ਨੂੰ ਜਿੰਨੇ ਵੀ ਸੀਨੀਅਰ ਸਿਟੀਜ਼ਨ ਜਾਂ ਮਹੱਲੇ ਵਾਲਾ ਨੂੰ ਬਹੁਤ ਬਾਈਟ ਕਰਦੇ ਆ ਤੇ ਇੱਥੇ 15 16 ਬੱਚਿਆਂ ਨੂੰ ਵੀ ਕਿਤੇ ਸਕੂਲ ਦੇ ਚਾਰ ਪੰਜ ਦਿਨ ਦੇ ਵਿੱਚ ਕੱਟ ਦਿੱਤੇ ਆ ਅੱਜ ਸਰਦਾਰ ਮਖਵਨ ਸਿੰਘ ਨਾਗੀ ਜੀ ਲੰਗਣ ਦੇ ਹੀ ਤੇ ਇਹਨਾਂ ਨੂੰ ਇਸ ਕੁੱਤੇ ਨੇ ਕਟਿਆ ਯਾਰ ਕਿ ਆਪਾਂ ਇਸ ਦੀ ਬੜੀ ਅੱਗੇ ਵੀ ਕੋਹਾਰ ਲਾਉਂਦੇ ਰਹਾਂ ਕਿ ਕਹੇ ਨੇ ਅਜੇ ਤੱਕ ਇਹਦਾ ਹੱਲ ਨਹੀਂ ਕੀਤਾ ਆਪਾਂ ਪ੍ਰਸ਼ਾਸਨ ਵੱਲੋਂ ਫਿਰ ਬੁਖਾਰ ਲਾਣ ਕਹਿੰਦੇ ਆ ਕਿ ਇਹਨਾਂ ਦਾ ਹੱਲ ਕੀਤਾ ਜਾਵੇ ਤੇ ਸਕੂਲ ਦੇ ਬੱਚਿਆਂ ਨੂੰ ਸੇਫਲੀ ਬਚਾਇਆ ਜਾਵੇ ਕਿਉਂਕਿ ਬੱਚਿਆਂ ਦੇ ਆਨ ਜਾਣ ਦਾ ਰਸਤਾ ਹੀ ਇਹ ਹੈ ਜਿਹਦੇ ਕਰਕੇ ਬੱਚਿਆਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਆ ਧੰਨਵਾਦ ਜਿਹੜੇ ਜਿਹੜੇ ਲੋਕ ਸਵੇਰੇ ਮੰਦਰ ਜਾਂਦੇ ਆ ਉਹ ਵੀ ਦਸਨ ਵਿੱਚ ਜਾਂਦੇ ਆ ਗਰਾਉਂਡ ਵਿੱਚੋਂ ਨੰਗਾ ਕਰ ਸਭ ਰਸਤਾ ਤੇ ਗਰਾਉਂਡ ਦੇ ਵਿੱਚ ਆਉਂਦੀ ਆ ਲੇਕਿਨ ਜਿਹੜੇ ਲੋਕ ਆਉਂਦੇ ਆ ਉਤੋਂ ਵੀ ਗਲੀ ਥਾਣੀ ਹੋ ਗਏ ਵੱਲ ਕੱਟ ਕੇ ਆਉਂਦੇ ਆ ਉਹ ਵੀ ਸਾਨੂੰ ਹੋਏ ਬਾਰ ਬਾਰ ਕਹਿੰਦੇ ਪ੍ਰਧਾਨ ਜੀ ਕਰੋ ਇਹ ਹਾਲ ਆਪਾਂ ਤੇ ਕਿਹਨਾਂ ਕਮੇਟੀ ਨੂੰ ਕਹਿ ਸਕਦੇ ਆ ਕਮੇਟੀ ਨੂੰ ਅੱਜ ਵੀ ਕਿਹਾ ਉਹ ਕਹਿੰਦੇ ਆ ਜੀ ਅੱਜ ਹੱਲ ਕਰ ਦਿੰਦੇ ਆ